ਬੀਤੇ ਦਿਨ ਭਾਰਤੀ ਬਹਾਵਲਪੁਰ ਮਹਾਸੰਘ ਦੇ ਰਾਸ਼ਟਰੀ ਪ੍ਰਧਾਨ ਗਿਆਨ ਚੰਦ ਕਟਾਰੀਆ ਵੱਲੋਂ ਆਪਣੇ ਪਦ ਤੋਂ ਅਸਤੀਫਾ ਦਿੱਤਾ ਗਿਆ। ਉਸ ਤੋਂ ਬਾਅਦ ਜਿੱਥੇ ਬਹਾਵਲਪੁਰੀ ਬਿਰਾਦਰੀ ਦੇ ਵਿੱਚ ਇੱਕ ਹਲਚਲ ਪੈਦਾ ਹੋ ਗਈ, ਉੱਥੇ ਹੀ ਭਾਰਤੀ ਬਹਾਵਲਪੁਰ ਮਹਾਸੰਘ ਦੇ ਰਾਸ਼ਟਰੀ ਉਪ ਪ੍ਰਧਾਨ ਜਗਦੀਸ਼ ਕੁਮਾਰ ਜੱਗਾ ਨੇ ਪੱਤਰਕਾਰਾਂ ਦੇ ਸਾਹਮਣੇ ਆ ਕੇ ਸਾਰੀ ਗੱਲ ਰੱਖ ਦਿੱਤੀ ਹੈ ਅਤੇ ਪ੍ਰਧਾਨ ਰਹੇ ਗਿਆਨ ਚੰਦ ਕਟਾਰੀਆ ਜੀ ਦੀ ਕਾਫੀ ਤਾਰੀਫ ਕੀਤੀ ਹੈ ਅਤੇ ਕਿਹਾ ਕਿ ਉਹਨਾਂ ਦਾ ਕਾਰਜਕਾਲ ਬਹੁਤ ਵਧੀਆ ਰਿਹਾ, ਅੱਗੇ ਵੀ ਜੋ ਪ੍ਰਧਾਨ ਬਣੇਗਾ ਉਹ ਵੀ ਬੜੇ ਸੋਚ ਸਮਝ ਕੇ ਬਣਾਇਆ ਜਾਵੇਗਾ ਅਤੇ ਹੋਰ ਵੀ ਗੱਲਾਂ ਭਾਰਤੀ ਬਹਾਵਲਪੁਰ ਮਹਾਸੰਘ ਦੇ ਹਿੱਤ ਦੇ ਵਿੱਚ ਜਗਦੀਸ਼ ਕੁਮਾਰ ਜੱਗਾ ਦੇ ਵੱਲੋਂ ਆਖੀਆਂ ਗਈਆਂ ਨੇ। ਕੀ ਕੁਝ ਕਿਹਾ ਗਿਆ, ਸੋ ਉਹਨਾਂ ਦੀ ਜ਼ੁਬਾਨੀ ਸੁਣਦੇ ਹਾਂ।
ਜੱਗਾ ਜੀ, ਕੀ ਕਹਿਣਾ ਚਾਹੁੰਦੇ ਹੋ? ਰਾਸ਼ਟਰੀ ਭਾਰਤੀ ਬਹਾਵਲਪੁਰ ਮਹਾਸੰਘ ਦੇ ਪ੍ਰਧਾਨ ਕੱਲ ਗਿਆਨ ਚੰਦ ਕਟਾਰੀਆ ਜੀ ਨੇ ਅਚਾਨਕ ਜਾ ਕੇ ਮਦਨ ਲਾਲ ਅਸੀਜਾ ਜੀ ਨੂੰ ਅਸਤੀਫਾ ਦਿੱਤਾ, ਉੱਤੇ ਤੁਸੀਂ ਵੀ ਹਾਜ਼ਰ ਨਹੀਂ ਸੀ ਤੇ ਉਸ ਤੋਂ ਬਾਅਦ ਜ਼ਿੰਮੇਵਾਰੀ ਤੁਹਾਡੇ ਤੇ ਅ, ਪੋਪਲੀ ਜੀ ਤੇ ਆ ਪਈ ਹੈ। ਕੀ ਕਹਿਣਾ ਚਾਹੋਗੇ, ਉਹਨਾਂ ਦਾ ਅਸਤੀਫਾ ਦੇਣਾ ਠੀਕ ਸੀ ਜਾਂ ਉਹਨਾਂ ਨੇ ਇਹ ਗੱਲ ਮਤਲਬ ਠੀਕ ਨਹੀਂ ਕੀਤਾ?
ਨਹੀਂ, ਕਟ ਆਪਣਾ ਸੰਦੀਪ ਜੀ, ਕਟਾਰੀਆ ਸਾਹਿਬ ਮੈਨੂੰ ਮਹੀਨੇ ਤੋਂ ਕਹਿ ਰਹੇ ਸੀਗੇ ਵੀ ਅ, ਯਾਰ ਮੈਂ ਬੜਾ ਬਿਜ਼ੀ ਰਹਿੰਦਾ, ਮੇਰੇ ਉਹਨਾਂ ਨੇ ਇੱਕ ਦੋ ਬਿਜ਼ਨਸ ਹੋਰ ਵੀ ਸ਼ੁਰੂ ਕੀਤੇ ਹੈ ਤੇ ਉਹ ਐਕਚੁਅਲੀ ਪਹਿਲਾਂ ਹੀ ਬਿਜ਼ਨਸਮੈਨ ਆ ਸਾਰੇ, ਅ, ਸਾਰਿਆਂ ਨੂੰ ਹੀ ਪਤਾ ਹੈ, ਤੇ ਥੋੜੀ ਉਹਨਾਂ ਦੇ ਅ, ਸਿਹਤ ਦਾ ਵੀ ਥੋੜਾ ਜਿਹਾ ਸੀਗਾ ਤੇ ਮੈਨੂੰ ਮਹੀਨੇ ਤੋਂ ਕਹਿ ਰਹੇ ਸੀਗੇ, ਕਹਿੰਦਾ ਯਾਰ ਮੈਂ ਵੀ ਮੈਂ ਉਹਨਾਂ ਨੂੰ ਰੋਕ ਕੇ ਰੱਖਿਆ ਹੋਇਆ ਸੀਗਾ, ਮੈਂ ਕਿਹਾ ਤੁਸੀਂ ਸਿਰਫ ਇੱਕ ਮਹੀਨਾ ਹੋਰ ਕਰ ਲਓ। ਤੇ ਪੰਜ ਸੱਤ ਦਿਨ ਪਹਿਲਾਂ ਵੀ ਮੇਰੇ ਕੋਲ ਫੋਨ ਆਇਆ ਸੀਗਾ, ਜੱਗਾ ਜੀ ਵੀ ਇਹਨੂੰ ਅ, ਸੰਭਾਲੋ ਜਾਂ ਪ੍ਰਧਾਨ ਬਣਾਓ ਨਵਾਂ ਜਦੋਂ ਵੀ। ਤੇ ਮੇਰੀ ਪਰਸੋਂ ਤਰਸੋਂ ਵੀ ਗੱਲ ਹੋਈ ਸੀ ਵੀ ਅ, ਮੈਂ ਕਿਹਾ ਵੀ ਪੰਜ ਸੱਤ ਦਸ ਦਿਨ ਰੁਕ ਜਾਓ, ਉਹ ਉਹਨਾਂ ਦੀ ਮਜਬੂਰੀ ਹੈ ਬਿਜ਼ਨਸ ਕਰਕੇ, ਤਾਂ ਕਰਕੇ ਉਹ ਅਸਤੀਫਾ ਦੇ ਗਏ, ਕੋਈ ਐਸੀ ਗੱਲ ਨਹੀਂ।
ਜੱਗਾ ਜੀ ਫਿਰ
ਬਾਕੀ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੈਂ ਉਹਨਾਂ ਨੂੰ ਜਾਣਦਾ ਤੇ ਸਾਡੀ ਤਾਂ ਚਲੋ ਤਕਰੀਬਨ ਰੋਜ਼ ਗੱਲ ਹੁੰਦੀ ਹੈ, ਤੇ ਉਹ ਇੱਕੋ ਹੀ ਗੱਲ ਕਹਿੰਦੇ ਆ ਵੀ ਮੈਂ ਆਪਣੇ ਸਮਾਜ ਵਾਸਤੇ ਮੈਂ ਅਸਤੀਫਾ ਦੇਵਾਂ ਜਾਂ ਪ੍ਰਧਾਨ ਬਣਾ ਨਾ ਬਣਾ, ਮੈਂ ਤਨ ਮਨ ਧਨ ਆਪਣੇ ਅ, ਸਮਾਜ ਨਾਲ ਹੀ ਹਾਂ।
ਜੱਗਾ ਜੀ, ਫਿਰ ਹਰਿਦੁਆਰ 'ਚ ਉਹਨਾਂ ਨੇ ਇੰਟਰਸਟ ਕਿਉਂ ਦਿਖਾਇਆ ਸੀਗਾ ਪ੍ਰਧਾਨ ਬਣਨ ਦੇ ਲਈ? ਨਹੀਂ ਤਾਂ ਤਾਂ ਫਿਰ ਪੋਪਲੀ ਜੀ ਬਣ ਜਾਣਾ ਸੀਗਾ ਪ੍ਰਧਾਨ ਹਰਿਦੁਆਰ ਦੇ ਵਿੱਚ। ਅਸੀਂ ਇਹਨਾਂ ਨੇ ਅ, ਹਾਂ,
ਪੋਸਟਪੋਨ ਕਿਉਂ ਕਰਤਾ ਸੀ ਉੱਥੇ?
ਨਹੀਂ, ਕੋਈ ਇੰਟਰਸਟ ਨਹੀਂ ਸੀਗਾ ਕਟਾਰੀਆ ਸਾਹਿਬ ਦਾ, ਤੁਹਾਨੂੰ ਕਿਸ ਨੇ ਕਿਹਾ?
ਹੂੰ ਹੂੰ
ਕਿਉਂਕਿ
ਮੈਂ ਉਹਨਾਂ ਨੂੰ ਅ, ਮੈਂ ਕੀ ਉੱਥੇ ਅਸੀਂ ਸਾਰੇ ਹੀ ਚਾਹੁੰਦੇ ਸੀ ਵੀ ਕਟਾਰੀਆ ਸਾਹਿਬ ਦੁਬਾਰਾ ਪ੍ਰਧਾਨ ਬਣ ਜਾਣ। ਤੇ ਮੇਰੇ ਨਾਲ ਅੱਜ ਤੋਂ ਵੀਹ ਦਿਨ ਪਹਿਲਾਂ ਅਸੀਂ ਇਹਨਾਂ ਦੇ ਦਫ਼ਤਰ ਬੈਠੇ ਸੀ, ਮੈਂ ਸਪੈਸ਼ਲ ਇਹਨਾਂ ਨੂੰ ਮਨਾਉਣ ਗਿਆ ਵੀ ਤੁਸੀਂ ਸਮਾਜ ਦਾ ਵਧੀਆ ਕੰਮ ਕਰ ਰਹੇ ਹੋ, ਤੇ ਇਹਨਾਂ ਨੂੰ ਮੈਂ ਮਨਾਇਆ ਉਸ ਦਿਨ। ਸਗੋਂ ਇਹਨਾਂ ਦਾ ਬੇਟਾ ਮੇਰੇ ਨਾਲ ਕਹਿਣ ਲੱਗਿਆ, ਕਹਿੰਦਾ ਯਾਰ ਅਸੀਂ ਬਿਜ਼ਨਸ, ਅਸੀਂ ਇੰਨੇ ਵੱਡੇ ਵੱਡੇ ਸਾਡੇ ਬਿਜ਼ਨਸ ਹੈ, ਪਾਪਾ ਨੂੰ ਟਾਈਮ ਨਹੀਂ ਦੇ ਸਕਦੇ, ਤੇ ਤੁਸੀਂ ਨਾ ਤੁਸੀਂ ਤੁਹਾਡੀ ਗੱਲ ਮੋੜਦੇ ਨਹੀਂ।
ਤੇ ਤਾਂ ਨਹੀਂ ਮੰਨੇ ਸੀ ਉਸ ਟਾਈਮ, ਤਾਂ ਉਹ ਤਾਂ ਹਰਿਦੁਆਰ ਵੀ ਨਹੀਂ ਤਿਆਰ ਸੀਗੇ। ਇਹ 'ਚ ਗਲਤ ਗੱਲ ਹੈ ਜਿਹੜਾ ਕਹਿ ਰਿਹਾ।
ਤੁਹਾਨੂੰ ਐਜ਼ ਏ ਕੈਂਡੀਡੇਟ ਪੋਪਲੀ ਜੀ ਕਿਸ ਤਰ੍ਹਾਂ ਦੇ ਇਨਸਾਨ ਲੱਗਦੇ ਆ? ਪੋਪਲੀ ਜੀ ਕੈਂਡੀਡੇਟ ਅੱਛੇ ਹੈ, ਉਹ ਉਹ ਸਾਂਭ ਸਕਦੇ ਜੇ ਉਹਨਾਂ ਨੂੰ ਬਾਗਡੋਰ ਦਿੱਤੀ ਜਾਵੇ ਤਾਂ?
ਦੇਖੋ, ਮੇਰੀ ਮੇਰੀ ਗੱਲ ਸੁਣੋ, ਜਿਹਦੇ ਉਸ ਦਿਨ ਪੋਸਟਪੋਨ ਦੀ ਗੱਲ, ਮੈਨੂੰ ਨਾ ਉਸ ਦਿਨ ਬਹੁਤ ਜਲਦਬਾਜ਼ੀ ਵਿੱਚ ਨੰਦਾ ਜੀ ਨੇ ਬੋਲਤਾ ਤਾਂ ਮੈਨੂੰ ਸਮਝ ਹੀ ਨਹੀਂ ਆਈ। ਸਾਨੂੰ ਇੰਨੀ ਜਲਦਬਾਜ਼ੀ ਨਹੀਂ ਦਿਖਾਣੀ ਚਾਹੀਦੀ ਸੀਗੀ। ਅਸੀਂ ਤੇ ਮੈਂ ਉਹਨਾਂ ਨੂੰ ਕਿਹਾ ਸੀ ਆਪਾਂ ਦਸ ਪੰਦਰਾਂ ਮਿੰਟ, ਜਿਹੜੇ ਇੰਨੀ ਦੂਰ ਦੂਰ ਤੋਂ ਸਾਡੇ ਸਮਾਜ ਦੇ ਮੁਖੀ ਆਏ ਸੀਗੇ, ਹਰੇਕ ਸਟੇਟ ਵਿੱਚੋਂ, ਹਰੇਕ ਸ਼ਹਿਰ ਵਿੱਚੋਂ, ਅਸੀਂ ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਸੀ ਵੀ ਕੀ ਚੱਕਰ ਹੈ, ਵੀ ਕਿਉਂ ਸਾਨੂੰ ਪੋਸਟਪੋਨ ਕਰਨਾ ਪੈ ਰਿਹਾ, ਤੇ ਉਹ ਅਸੀਂ ਉਹ ਸਮਝਾ ਨਹੀਂ ਸਕੇ। ਤੇ ਤੁਹਾਡੇ ਰਾਹੀਂ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ, ਉਸ ਦਿਨ ਸਾਡੀ ਉੱਪਰ ਕੋਰ ਕਮੇਟੀ ਦੀ ਮੀਟਿੰਗ ਹੋਈ, ਉੱਪਰ ਪੰਜ ਸੱਤ ਬੰਦੇ ਜਿਹੜੇ ਅਸੀਂ ਕੋਰ ਕਮੇਟੀ ਦੇ ਆ, ਤੇ ਉਹਦੇ 'ਚ ਕਾਫੀ ਬੰਦੇ ਇੰਟਰਸਟਿਡ ਸੀ। ਮੈਂ ਤੁਹਾਨੂੰ ਨਾਮ ਹੀ ਦੱਸ ਦਿੰਦਾ ਜਿਹੜੇ ਜਿਹੜੇ ਬੰਦੇ ਇੰਟਰਸਟਿਡ ਸੀਗੇ। ਉਹਦੇ 'ਚ ਤਾਂ ਇੱਕ ਸਾਡੇ ਪੰਜਾਬ ਦੇ ਪਟਿਆਲੇ ਦੇ ਤੇ ਪੰਜਾਬ ਦੇ ਪ੍ਰਧਾਨ ਨੇ ਰਾਮਚੰਦਰ ਰਾਮਾ ਜੀ, ਦੂਜਾ ਰਾਜਕੁਮਾਰ ਸਚਦੇਵਾ ਜੀ, ਤੇ ਤੀਜਾ ਸਾਡੇ ਤੋਂ ਤੁਹਾਨੂੰ ਦੱਸਾਂ ਰਾਜਪੁਰੇ ਤੋਂ ਕਾਫੀ ਬੰਦਿਆਂ ਦੀ ਇਹ ਆਈ ਵੀ ਪ੍ਰਵੀਨ ਅਨੇਜਾ ਜੀ ਨੂੰ ਵੀ ਪ੍ਰਧਾਨ ਬਣਾਓ। ਐ ਤੇ ਅੱਛਾ ਇੱਕ ਸਾਡੇ ਆਪਣਾ ਵਧਵਾ ਜੀ ਜਿਹੜੇ ਸ਼ਾਮ ਸੁੰਦਰ ਵਧਵਾ ਜੀ, ਤੇ ਇੱਕ ਪੋਪਲੀ ਜੀ, ਠੀਕ ਹੈ।
ਸ਼ਾਮ ਸੁੰਦਰ ਵਧਵਾ ਜੀ, ਸ਼ਾਮ ਸੁੰਦਰ ਵਧਵਾ ਜੀ।
ਐਵੇਂ ਇੱਕ ਦੋ ਨਾਮ ਹੋਰ ਵੀ ਆ ਰਹੇ ਸੀਗੇ ਸਾਡੇ ਕੋਲ ਵੀ ਮੈਂ ਪ੍ਰਧਾਨ ਬਣਨਾ, ਮੈਂ ਪ੍ਰਧਾਨ ਬਣਨਾ। ਤੇ ਪੰਜਾਬ ਵਾਲੇ ਇਹ ਗੱਲ ਕਹਿੰਦੇ ਸੀ ਵੀ ਪੰਜਾਬ ਦਾ ਪ੍ਰਧਾਨ ਬਣਾਓ, ਵੀ ਇੱਥੇ ਸੰਖਿਆ ਜ਼ਿਆਦਾ ਹੈ।
ਹੂੰ ਹੂੰ
ਤੇ ਜਿਹੜੇ ਪੰਜਾਬ ਤੋਂ ਬਾਹਰ ਸੀਗੇ ਉਹ ਚਾਹੁੰਦੇ ਸੀ ਵੀ ਐਤਕੀ ਤੁਸੀਂ ਪੰਜਾਬ ਨੂੰ ਨਹੀਂ, ਤੁਸੀਂ ਜਿਹੜੇ ਪੰਜਾਬ ਤੋਂ ਅਲੱਗ ਸਟੇਟਾਂ ਉਹਦੇ ਵਿੱਚੋਂ ਕੋਈ ਪ੍ਰਧਾਨ ਬਣਾਓ, ਜਿਵੇਂ ਪੋਪਲੀ ਜੀ ਹੋ ਗਏ, ਇੱਕ ਅੱਧਾ ਦਿੱਲੀ ਦੇ ਵੀ ਸੀਗੇ।
ਹੂੰ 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 ਹੂੰ।
ਤੇ ਉਹ ਜਿਹੜੇ ਪੰਜਾਬ ਤੋਂ ਬਾਹਰ ਸੀਗੇ ਉਹ ਇਹ ਕਹਿੰਦੇ ਸੀਗੇ ਵੀ ਹੁਣ ਪੰਜਾਬ ਵਿੱਚ ਤੁਹਾਡਾ ਸਾਰਾ ਸਮਾਜ ਇਕੱਠਾ ਹੋ ਗਿਆ, ਤੇ ਜਿਵੇਂ ਕਿ ਪੋਪਲੀ ਜੀ ਵਰਗੇ ਉਹ ਇਹ ਚਾਹੁੰਦੇ ਆ ਵੀ ਅਸੀਂ ਹੁਣ, ਪੋਪਲੀ ਜੀ ਨੇ ਦੇਖੋ ਨੋ ਡਾਊਟ ਬਹੁਤ ਕੰਮ ਕੀਤਾ ਉਹਨਾਂ ਨੇ ਵੀ, ਮੈਂ ਇਹ ਕਹਿ ਸਕਦਾ ਪੰਜਾਬ ਤੋਂ ਬਾਹਰ ਤੇ ਜਾਂ ਦਿੱਲੀ ਤੋਂ ਜਿੰਨੇ ਵੀ ਬਾਹਰ ਦੇ ਸਟੇਟਾਂ ਨੇ, ਪੋਪਲੀ ਨੇ ਅਲੱਗ-ਅਲੱਗ ਸਟੇਟਾਂ 'ਚ ਜਾ ਕੇ ਬੰਦੇ ਜੋੜੇ ਆ ਆਪਣੇ ਸਮਾਜ ਦੇ, ਜਿਹੜੇ ਕਿ ਅੱਜ ਸਾਡੇ ਨਾਲ ਜੁੜੇ ਹੋਏ ਨੇ। ਤੇ ਪੋਪਲੀ ਜੀ ਨੇ ਬਹੁਤ ਵਧੀਆ ਕੰਮ ਕੀਤਾ। ਪਰ ਪੰਜਾਬ ਵਾਲਿਆਂ ਨੇ ਵੀ, ਜਿਹੜੇ ਸਾਡੇ ਪੰਜਾਬ ਦੇ ਪ੍ਰਧਾਨ ਸੀ, ਇਹ ਸਾਰੀ ਸਾਡੀ ਟੀਮ ਹੀ ਸੀਗੀ, ਜਾਂ ਕਟਾਰੀਆ ਸਾਹਿਬ ਸੀਗੇ ਜਾਂ ਅਸੀਂ ਸੀਗੇ ਜਾਂ ਸਾਡੇ ਪੰਜਾਬ ਦੇ ਪ੍ਰਧਾਨ ਸੀ, ਜਿੰਨੇ ਵੀ ਸਾਡੀ ਟੀਮ ਸੀ, ਉਹਨਾਂ ਕਰਕੇ ਹੀ ਅੱਜ ਸਾਰਾ ਪੰਜਾਬ ਇਕੱਠਾ ਜੁੜਿਆ। ਤੇ ਉਹਨਾਂ ਦੀ ਬਸ ਇਹ ਸੀਗਾ ਪੋਪਲੀ ਸਾਹਿਬ ਹੋਰਾਂ ਦਾ ਵੀ, ਜਾਂ ਜਿੰਨੇ ਵੀ ਦਿੱਲੀ ਦੇ ਸੀ, ਵੀ ਸਾਡਾ ਐਤਕੀ ਪ੍ਰਧਾਨ ਪੰਜਾਬ ਤੋਂ ਬਾਹਰ ਬਣਨਾ ਚਾਹੀਦਾ ਤਾਂ ਕਿ ਅਸੀਂ ਸਮਾਜ ਨੂੰ ਬਹੁਤ ਤਕੜਾ ਕਰ ਸਕੀਏ। ਪੋਪਲੀ ਜੀ ਬਹੁਤ ਵਧੀਆ ਇਨਸਾਨ ਨੇ, ਕੋਈ ਐਸੀ ਗੱਲ ਨਹੀਂ ਹੈ।
ਜੱਗਾ ਜੀ, ਹੁਣ ਕਟਾਰੀਆ ਸਾਹਿਬ ਦੇ ਅਸਤੀਫਾ ਦੇਣ ਤੋਂ ਬਾਅਦ ਤੁਸੀਂ ਮੋਹਰੀ ਹੋ, ਤੁਸੀਂ ਹੋਗੇ ਪੋਪਲੀ ਸਾਹਿਬ ਹੋ ਗਏ।
ਹੂੰ
ਜੋ ਹਰਿਦੁਆਰ ਦੇ ਵਿੱਚ ਹੋਇਆ, ਕਿਆ ਤੁਸੀਂ ਆਪਣੇ ਜਿਹੜੀ ਇਹ ਸੰਸਥਾ ਹੈ ਬਹਾਵਲਪੁਰ ਮੰਚ ਹੈ, ਇਹਨਾਂ ਨੂੰ ਅਪੀਲ ਨਹੀਂ ਕਰਨਾ ਚਾਹੋਗੇ ਕਿ ਵੀ ਇੱਥੇ ਇਲੈਕਸ਼ਨ ਨਾ ਹੋਣ, ਸਰਬਸੰਮਤੀ ਹੋਏ? ਕਿਉਂਕਿ ਫਿਰ ਉਹੀ ਰਾਜਨੀਤੀ ਇਸ 'ਚ ਜੇ ਚੋਣਾਂ ਹੀ ਹੋਣ ਲੱਗੀਆਂ ਫਿਰ ਆਪਣੀ ਬਰਾਦਰੀ।
ਤੁਹਾਡੇ ਰਾਹੀਂ ਮੈਂ ਦੱਸਣਾ ਚਾਹੁੰਦਾ, ਸੌ ਪਰਸੈਂਟ ਸਮਝੌਤਾ ਹੋਏਗਾ, ਆਪਣਾ ਕੋਈ ਇਲੈਕਸ਼ਨ ਨਹੀਂ ਹੋਏਗਾ। ਮੈਂ ਮੰਨਦਾ ਪੰਜ ਕੈਂਡੀਡੇਟ ਨੇ, ਪੰਜ ਵਿੱਚੋਂ ਪੰਜ ਛੇ ਨੇ, ਚਾਰ ਚਾਰ ਜਾਂ ਪੰਜ ਰਾਜੀ ਹੋ ਜਾਂਦੇ ਆ ਜਿਹੜਾ ਪ੍ਰਪੋਜ਼ਲ ਹੋਏਗੀ ਤਾਂ ਅਸੀਂ ਇੱਕ ਅੱਧੇ ਬੰਦੇ ਦੀ ਪਰਵਾਹ ਨਹੀਂ ਕਰਨ ਲੱਗੇ। ਤੁਹਾਨੂੰ ਸਿੱਧੀ ਜੀ ਗੱਲ ਕਰੀਏ, ਮੇਰੇ ਹਿਸਾਬ ਨਾਲ ਸੌ ਕੀ ਇੱਕ ਸੌ ਇੱਕ ਪਰਸੈਂਟ ਇਹਦੇ ਨਾਲ ਬਣੇਗਾ ਸਰਬਸੰਮਤੀ ਨਾਲ।
ਸਰਬਸੰਮਤੀ।
ਤੇ ਮੈਂ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ, ਅਸੀਂ ਜੋ ਦੇਖੋ ਮੈਂ ਆਪਣੀ ਰਾਏ ਕਹਿ ਰਿਹਾ, ਮੇਰੀ ਅੱਜ ਇੱਕ ਅੱਧ ਵਾਰ ਪੋਪਲੀ ਸਾਹਿਬ ਨਾਲ ਵੀ ਗੱਲ ਹੋਈ, ਕਿਸੇ ਹੋਰ ਨਾਲ ਵੀ ਰਾਏ ਹੋਈ ਹੈ। ਅਸੀਂ ਸੰਵਿਧਾਨ ਵਿੱਚ ਅਮੈਂਡਮੈਂਟ ਵੀ ਕਰਾਂਗੇ। ਅਮੈਂਡਮੈਂਟ ਤਾਂ ਕਰਾਂਗੇ ਕਿਉਂ, ਪਹਿਲਾਂ ਦੇਖੋ ਜਦੋਂ ਪਹਿਲਾਂ ਪ੍ਰਧਾਨ ਬਣਦੇ ਸੀ ਤੀਹ ਪੈਂਤੀ ਬੰਦੇ ਪ੍ਰਧਾਨ ਬਣਦੇ ਬਣਾ ਦਿੰਦੇ ਸੀਗੇ, ਠੀਕ ਹੈ, ਥੋੜਾ ਦਾਇਰਾ ਸੀਗਾ। ਤੇ ਉਸ ਤੋਂ ਬਾਅਦ ਜਦੋਂ ਹਸੀਜਾ ਜੀ ਪ੍ਰਧਾਨ ਬਣੇ, ਸਾਡੇ ਵਰਗਿਆਂ ਨੂੰ ਨਾਲ ਜੋੜਿਆ, ਮੈਨੂੰ ਤੁਹਾਨੂੰ ਪਤਾ ਪੰਜਾਬ ਦਾ ਪ੍ਰਧਾਨ ਬਣਾਇਆ, ਕਟਾਰੀਆ ਸਾਹਿਬ ਨੂੰ ਵੀ ਸਲਾਹਕਾਰ ਬਣਾਇਆ। ਅਸੀਂ ਜਦੋਂ ਜੁੜੇ ਤੇ ਇੱਕ ਉਹਨਾਂ ਦੀ ਹਸੀਜਾ ਸਾਹਿਬ ਦੇ ਟੀਮ ਵਿੱਚ, ਤਾਂ ਉਸ ਤੋਂ ਬਾਅਦ ਅਸੀਂ ਬਹੁਤ ਕੰਮ ਕੀਤਾ ਤੇ ਸਾਰਾ ਸਮਾਜ ਹੀ ਜੁੜ ਗਿਆ। ਜਦੋਂ ਅਸੀਂ ਕਟਾਰੀਆ ਸਾਹਿਬ ਨੂੰ ਹੁਣ ਬਣਾਇਆ ਤਾਂ ਹੁਣ ਪੂਰਾ ਹਿੰਦੁਸਤਾਨ ਹੀ ਜੁੜ ਗਿਆ। ਤੇ ਦੇਖੋ ਅਸੀਂ ਹੁਣ ਜਿਹੜਾ ਵੀ ਅਸੀਂ ਪ੍ਰਧਾਨ ਬਣਾਵਾਂਗੇ ਤਾਂ ਅਸੀਂ ਬਿਲਕੁਲ ਸੋਚ ਸਮਝ ਕੇ ਬਣਾਵਾਂਗੇ। ਸਮਾਜ ਨੂੰ ਇੱਥੇ ਤੱਕ ਲਿਆਉਣ ਵਾਸਤੇ ਸਾਰਿਆਂ ਦੀ ਮਿਹਨਤ ਹੈ, ਮੈਂ ਕਹਾਂ ਜੀ ਇਕੱਲੀ ਮੇਰੀ ਹੈ ਜਾਂ ਕਟਾਰੀਆ ਸਾਹਿਬ ਦੀ ਹੈ, ਸਾਰੀ ਟੀਮ ਦੀ ਮਿਹਨਤ ਹੈ। ਇਸ ਕਰਕੇ ਅਸੀਂ ਜਿਹੜਾ ਵੀ ਪ੍ਰਧਾਨ ਬਣਾਵਾਂਗੇ, ਅਸੀਂ ਤਿੰਨ ਦਿਨਾਂ ਦੇ ਅੰਦਰ ਅਸੀਂ ਹੁਣ ਨਾਮ ਮੰਗਾਂਗੇ ਜਿਹੜਾ ਜਿਹੜਾ ਜਿਹੜੇ ਸਾਡੇ ਸੰਸਥਾ ਵਿੱਚ ਜਿਨ੍ਹਾਂ ਦੀ ਵੋਟ ਹੈ, ਵੀ ਜਿਹੜਾ ਵੀ ਪ੍ਰਧਾਨ ਬਣਨਾ ਚਾਹੁੰਦਾ ਸਾਨੂੰ ਆਪਣਾ ਜਿਹੜੇ ਇਲੈਕਸ਼ਨ ਦੇ ਅਸੀਂ ਨੋਮੀ ਉਹ ਹੋਣਗੇ, ਨੋਮੀਨੇਸ਼ਨ ਹੋਣਗੇ, ਨੋਮੀਨੇਸ਼ਨ ਤਾਂ ਲਿਆਂਗੇ ਲਾਂਗੇ ਲਾਂਗੇ ਉਹਨਾਂ ਤੋਂ ਉਹਨਾਂ ਦਾ ਏਜੰਡਾ ਪੁੱਛਾਂਗੇ, ਤੁਸੀਂ ਸਮਾਜ ਵਾਸਤੇ ਕੀ ਕਰੋਗੇ।
ਨੋਮੀਨੇਸ਼ਨ ਵੀ ਕੀ ਕਰੋਗੇ?
ਜਿਹੜਾ ਜਿਹਦਾ ਏਜੰਡਾ ਸਾਨੂੰ ਚੰਗਾ ਲੱਗੇਗਾ ਉਹਦੇ 'ਚ ਅਸੀਂ ਇੱਕ ਕਮੇਟੀ ਬਣਾਵਾਂਗੇ, ਜਿਵੇਂ ਕਿ ਸਾਡੇ ਕਟਾਰੀਆ ਸਾਹਿਬ ਪ੍ਰਧਾਨ ਰਹੇ ਨੇ, ਅਸੀਜਾ ਜੀ ਪ੍ਰਧਾਨ ਰਹੇ ਨੇ, ਜਾਂ ਅਸੀਂ ਹੈ, ਇੱਕ ਦੋ ਸੀਨੀਅਰ ਬੰਦੇ ਹੋਰ ਹੋਣਗੇ, ਉਹ ਸਾਰਾ ਅਸੀਂ ਇੱਕ ਕਮੇਟੀ ਬਣਾਵਾਂਗੇ। ਉਹਦੇ 'ਚ ਅਸੀਂ ਦੇਖਾਂਗੇ ਵੀ ਇਸ ਪ੍ਰਧਾਨ ਦਾ ਏਜੰਡਾ ਇਹ ਇਹ ਹੈ, ਇਸ ਪ੍ਰਧਾਨ ਦਾ ਏਜੰਡਾ ਹੈ, ਸਾਨੂੰ ਜਿਹੜਾ ਸਮਾਜ ਨੂੰ ਉੱਤੇ ਜਾਣ ਵਾਸਤੇ ਵੀ ਆਹ ਏਜੰਡਾ ਚੰਗਾ ਹੈ, ਅਸੀਂ ਉਹਨੂੰ ਪ੍ਰੈਫਰੈਂਸ ਦਿਆਂਗੇ ਤੇ ਸਾਰਿਆਂ 'ਚ ਦੱਸਾਂਗੇ ਕਾਰਜਕਾਰਨੀ ਦੀ ਮੀਟਿੰਗ 'ਚ ਵੀ ਇਹ ਪ੍ਰਧਾਨ ਦਾ ਇਲੈਕਸ਼ਨ ਲੜਨਾ ਚਾਹੁੰਦਾ ਹੈ, ਇਹਦਾ ਏਜੰਡਾ ਇਹ ਹੈ। ਤੇ ਅਸੀਂ ਇਹ ਵੀ ਸੋਚ ਰਹੇ ਹਾਂ, ਇੱਕ ਅਜੇ ਸੋਚ ਰਹੇ ਹਾਂ ਵੀ ਦੇਖੋ ਪਿਛਲੀ ਵਾਰ ਜਿਹੜਾ ਸਮਾਜ ਦਾ ਦੇਖੋ, ਸਮਾਜ ਚਲਾਉਣ, ਕੋਈ ਸੰਸਥਾ ਚਲਾਉਣ ਵਾਸਤੇ ਫੰਡ ਦੀ ਵੀ ਲੋੜ ਹੁੰਦੀ ਹੈ। ਤੇ ਅਸੀਂ ਇਹ ਗੱਲ ਕਹਿ ਸਕਦੇ ਹਾਂ, ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਕਿਸੇ ਕੋਲ ਵੀ, ਜਿੰਨੇ ਵੀ ਤੁਹਾਡੇ ਸਾਹਮਣੇ ਪੰਜ ਸਟਾਰ, ਤਿੰਨ ਸਟਾਰ ਹੋਟਲਾਂ ਤੇ ਮੀਟਿੰਗਾਂ ਹੋਈਆਂ, ਜਿਹੜੀਆਂ ਕਿ ਪਹਿਲਾਂ ਵੀ ਧਰਮਸ਼ਾਲਾ ਚ ਹੁੰਦੀ ਸੀ, ਹੁਣ ਹੁੰਦੇ ਸੀ, ਵੀ ਵਧੀਆ ਤਰੀਕੇ ਨਾਲ ਮੀਟਿੰਗਾਂ ਹੋਈਆਂ। ਅਸੀਂ ਕਿਸੇ ਤੋਂ ਅੱਜ ਤੱਕ ਇਹ ਫੰਡ ਨਹੀਂ ਲਿਆ ਹੈਗਾ। ਤੇ ਅਸੀਂ ਮੈਂ ਇੱਕ ਪ੍ਰਪੋਜ਼ਲ, ਅੱਜ ਆਪਾਂ ਆਪਣੇ ਰਾਜਪੁਰੇ ਦੀ ਗੱਲ ਕਰ ਲਈਏ, ਰੋਟਰੀ ਕਲੱਬ ਦਾ ਇਲੈਕਸ਼ਨ ਹੁੰਦਾ ਤਾਂ ਉੱਥੇ ਜਿੰਨੇ ਵੀ ਪ੍ਰਧਾਨ ਬਣਨਾ ਹੁੰਦਾ, ਇਲੈਕਸ਼ਨ ਲੜਨਾ ਹੁੰਦਾ, ਫੀਸ ਹੁੰਦੀ ਹੈ ਨਾ ਉਹਦੀ?
ਫੀਸ ਹੁੰਦੀ ਹੈ।
ਕਿੰਨੀ ਹੁੰਦੀ ਹੈ, ਤੁਸੀਂ ਆਪ ਦੱਸੋ।
ਕਾ- ਕਾਫੀ ਲੱਖਾਂ ਚ ਹੁੰਦੀ ਹੈ।
ਦੋ ਲੱਖ ਰੁਪਏ ਫੀਸ ਆ ਉਹਦੀ।
ਹਾਂਜੀ।
ਇਹ ਤਾਂ ਬੜਾ ਅਹ, ਸਮਾਜ ਦਾ ਇਲੈਕਸ਼ਨ ਹੈ। ਅਜੇ ਸਾਡੇ ਕੋਲ ਸਮਾਜ ਦੇ ਵਾਗ ਨੂੰ ਹੀ ਦਾਨ ਜਾਣਾ।
ਦਾਨ ਜਾਣਾ, ਸਮਾਜ ਨੂੰ।
ਅਸੀਂ ਇਹ ਵੀ ਸੋਚ ਰਹੇ ਹਾਂ ਵੀ ਜਿਹੜਾ ਵੀ ਹੁਣ ਪ੍ਰਧਾਨ ਦੇ ਇਲੈਕਸ਼ਨ ਵਾਸਤੇ ਚਾਹਵਾਨ ਹੋਏਗਾ ਤਾਂ ਇੱਕ ਅਮਾਉਂਟ ਰੱਖਾਂਗੇ।
ਇੱਕ ਅਮਾਉਂਟ ਬਹੁਤ ਵਧੀਆ।
ਅਮਾਉਂਟ ਰੱਖਾਂਗੇ ਵੀ ਜਿੰਨੇ ਵੀ ਪ੍ਰਧਾਨ ਬਣਨਾ, ਜਿਹੜੇ ਕਿ ਉਹ ਵਾਪਸੀ ਨਹੀਂ ਹੋਣਗੇ, ਜਿੰਨੇ ਵੀ ਪ੍ਰਧਾਨ ਬਣਨਾ ਵੀ ਉਹ ਰਿਫੰਡੇਬਲ ਨਹੀਂ ਹੋਏਗਾ। ਠੀਕ ਹੈ ਗੱਲ ਨਹੀਂ? ਮੈਂ ਤਾਂ ਅਸੀਂ ਸੋਚ ਰਹੇ ਹਾਂ ਆਪਸ ਵਿੱਚ ਵਿਚਾਰ ਕਰਕੇ, ਉਹ ਵੀ ਅਸੀਂ ਲੱਖਾਂ ਦੇ ਅਹ, ਕੋਈ ਨਾ ਕੋਈ ਦੋ ਲੱਖ, ਤਿੰਨ ਲੱਖ, ਪੰਜ ਲੱਖ ਕੋਈ ਫੀਸ ਰੱਖਾਂਗੇ, ਜਿਹੜੀ ਕਿ ਇੱਕ ਸਮਾਜ ਨੂੰ ਫੰਡ ਵੀ ਆਊਗਾ, ਕੰਮ ਆਊਗੀ।
ਠੀਕ, ਬਹੁਤ ਵਧੀਆ।
ਹਾਂਜੀ ਹਾਂਜੀ ਹਾਂਜੀ।
ਠੀਕ।
ਤੇ ਬਾਕੀ ਵਿਚਾਰ ਕਰਾਂਗੇ, ਅਮੈਂਡਮੈਂਟ ਵੀ ਕਰਾਂਗੇ, ਕੋਈ ਹੋਰ ਪੋਸਟਾਂ ਬਣਾਵਾਂਗੇ ਵੀ ਮੇਰੇ ਹਿਸਾਬ ਨਾਲ ਤਾਂ ਰਜਾਮੰਦੀ ਨਾਲ ਹੀ ਪ੍ਰਧਾਨ ਬਣੇ।